ਬਿਮਾਰੀ ਹੈ, ਭਾਵੇਂ ਕਲੇਸ਼ ਹੈ, ਭਾਵੇਂ ਕੁਝ ਵੀ ਹੈ, ਸਾਰੇ ਪਾਸਿਓਂ ਉਹਨੇ ਸ਼ਾਂਤੀ ਦਿੱਤੀ ਹੈ। ਹਾਲੇਲੂਇਆ। ਹੁਣ ਸਾਡਾ ਕਿਸੇ ਨਾਲ ਵੈਰ ਨਹੀਂ, ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ। ਪ੍ਰਭੂ ਨੇ ਸਿਖਾਇਆ, ਜੇ ਕੋਈ ਤੇਰੀ ਇੱਕ ਗੱਲ੍ਹ ਤੇ ਚਪੇੜ ਮਾਰਦਾ, ਤੂੰ ਦੂਜੀ ਵੀ ਕਰ ਦੇ। ਅਸੀਂ ਤਾਂ ਇਹੋ ਜਿਹੇ ਇਨਸਾਨ ਆ। ਆ ਗਵਾਂਢੀ ਤਾਂ ਪਾਣੀ ਪਿੱਛੇ ਡਾਂਗਾਂ ਚੱਕ ਲੈਂਦੇ ਆ, ਤੁਹਾਡਾ ਪਾਣੀ ਸਾਡੇ ਬਾਰ ਮੂਹਰੇ ਕਿਵੇਂ ਆ ਗਿਆ? ਪਰ ਯਿਸੂ ਮਸੀਹ ਦੇ ਜਿਹੜੇ ਲੋਕ ਆ, ਉਹ ਗਾਲਾਂ ਲੈ ਕੇ ਵੀ ਆਸ਼ੀਸ਼ ਦਿੰਦੇ ਆ, ਉਹ ਲੱਫੜ ਖਾ ਕੇ ਵੀ ਦੂਜੀ ਗੱਲ੍ਹ ਮੂਹਰੇ ਕਰ ਦਿੰਦੇ ਆ ਵੀ ਮਾਰ ਲਓ, ਕਿਉਂਕਿ ਸਾਡਾ ਅਕਾਲ ਪੁਰਖ ਪਰਮੇਸ਼ਰ ਸਾਨੂੰ ਮਾਫ ਕਰਨਾ ਸਿਖਾ ਕੇ ਗਿਆ। ਇੱਕੋ ਹੀ ਗੱਲ ਸਿਖਾਈ ਹੈ, ਜਾ ਕੇ ਦੱਸ ਦਿਓ, ਖੁਸ਼ਖਬਰੀ ਦੱਸ ਦਿਓ, ਉਹ ਜਿੰਦਾ ਪਰਮੇਸ਼ਰ, ਉਹ ਯਿਸੂ ਮਸੀਹ ਆਉਣ ਵਾਲਾ ਹੈ। ਜੋ ਕੋਈ ਤੌਬਾ ਕਰੇਗਾ, ਆਪਣੇ ਪਾਪਾਂ ਨੂੰ ਮੰਨ ਕੇ ਛੱਡ ਦੇਗਾ, ਉਹ ਤੇ ਦਇਆ ਹੋ ਜਾਏਗੀ। ਹਾਲੇਲੂਇਆ। ਜੇ ਮੈਂ ਥੋੜਾ ਜਿਹਾ ਹੋਰ ਕਲੀਅਰ ਕਰਾਂ, ਪਤਰਸ ਦੀ ਕਿਤਾਬ 'ਚ ਲਿਖਿਆ, ਯਿਸੂ ਮਸੀਹ ਧਰਤੀ ਦੀ ਨਿਉ ਧਰਨ ਤੋਂ ਵੀ ਪਹਿਲਾਂ ਸੀ, ਅਕਾਲ ਪੁਰਖ ਪਰਮੇਸ਼ਰ ਦੇ ਨਾਲ ਸੀ, ਪਰ ਉਹ ਸਾਡੇ ਲਈ ਸਮਿਆਂ ਦੇ ਵਿੱਚ ਪੈਦਾ ਹੋਇਆ, ਇਹ ਯੁੱਗ ਦੇ ਵਿੱਚ ਪੈਦਾ ਹੋਇਆ, ਪਾਪੀ ਇਨਸਾਨਾਂ ਵਿੱਚ ਪੈਦਾ ਹੋਇਆ, ਤਾਂ ਕਿ ਮੈਂ ਤੇ ਤੁਸੀਂ ਤੇ ਸਾਰਾ ਸੰਸਾਰ ਬਚਾਏ ਜਾਓ। ਹਾਲੇਲੂਇਆ, ਹਾਲੇਲੂਇਆ। ਅੱਜ ਸਾਡਾ ਧਰਮ ਨਹੀਂ ਬਦਲਿਆ, ਸਾਡਾ ਜੀਵਨ ਬਦਲਿਆ। ਉਸ ਵੇਲੇ ਕਿਸੇ ਨੇ ਨਹੀਂ ਕਿਹਾ ਆਪਣਾ ਨਾਮ ਬਦਲ ਲਓ, ਕਿਸੇ ਨੇ ਨਹੀਂ ਕਿਹਾ ਇਹਨਾਂ ਦਾ ਬਾਈਕਾਟ ਕਰ ਦਿਓ, ਪਰ ਅੱਜ ਸਾਰੇ ਦੇ ਸਾਰੇ ਸਿਰ ਚੱਕ ਲੈਂਦੇ ਆ, ਸਾਰੇ ਬਾਈਕਾਟ ਕਰਨ ਨੂੰ ਤਿਆਰ ਹੋ ਜਾਂਦੇ। ਕਿਉਂ? ਇਹ ਇਨਸਾਨ ਦੀ ਲੜਾਈ ਨਹੀਂ ਹੈ, ਇਹ ਸ਼ੈਤਾਨ ਚਿੜਦਾ ਹੈ, ਇਹ ਸ਼ੈਤਾਨ ਨੂੰ ਗੁੱਸਾ ਚੜ੍ਹਦਾ ਹੈ। ਹਾਲੇਲੂਇਆ। ਉਤਪਤੀ ਦੀ ਕਿਤਾਬ 1 ਅਧਿਆਇ ਵਿੱਚ ਮੈਂ ਜ਼ਬਾਨੀ ਦੱਸਾਂਗਾ, ਜਿਹੜਾ ਆਦਿ ਪਰਮੇਸ਼ਰ ਹੈ, ਜੁਗਾਦ ਤੇ ਅੰਤ ਪਰਮੇਸ਼ਰ ਹੈ, ਉਹਦੀਆਂ ਮੈਂ ਕੁਝ ਆਇਤਾਂ ਤੁਹਾਨੂੰ ਦੱਸਾਂਗਾ। ਉਤਪਤੀ ਦੀ ਕਿਤਾਬ 1 ਅਧਿਆਇ ਵਿੱਚ ਲਿਖਿਆ ਹੈ, हर एक चीज को रचने वाला एक ही परमेश्वर ਔਰ ਉਹਦਾ ਸ਼ਬਦ ਪ੍ਰਭੂ ਯਿਸੂ ਮਸੀਹ, ਉਹਦਾ ਆਤਮਾ, ਤ੍ਰਿਏਕ ਪਰਮੇਸ਼ਰ ਮੌਜੂਦ ਸੀ। ਇੱਕ ਹੀ ਪਰਮੇਸ਼ਰ ਹੈ, ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ। ਉਤਪਤੀ ਦੀ ਕਿਤਾਬ 1 ਦੀ 26 ਚ ਲਿਖਿਆ ਹੈ, ਉਸਨੇ ਆਦਮੀ ਨੂੰ ਆਪਣਾ ਰੂਪ ਤੇ ਸਰੂਪ ਦੇ ਕੇ, ਉਹਦੀਆਂ ਨਾਸਾਂ ਵਿੱਚ ਜੀਵਨ ਦਾ ਸਾਹ ਪਾ ਕੇ ਆਪਣਾ ਆਤਮਾ ਦੇ ਅੰਦਰ ਫਿੱਟ ਕੀਤਾ, ਮਿੱਟੀ ਤੋਂ ਇਨਸਾਨ ਬਣਾਇਆ, ਉਹਦੀ ਪਸਲੀ ਕੱਢ ਕੇ ਔਰਤ ਬਣਾਈ। आदमी को रचने वाला एक ही परमेश्वर है। ਹਾਲੇਲੂਇਆ। ਔਰ ਜ਼ਬੂਰਾਂ ਦੀ ਕਿਤਾਬ 139, ਉਹਦੀ 13 ਤੇ 16 ਜਦੋਂ ਪੜ੍ਹਦੇ ਹਾਂ, ਲਿਖਿਆ, ਮਾਂ ਦੇ ਗਰਭ ਵਿੱਚ ਹੱਡੀਆਂ ਨੂੰ ਬਣਾਉਣ ਵਾਲਾ ਤੇ ਕਸੀਦਾ ਕੱਢਣ ਵਾਲਾ, ਇੱਕ ਇੱਕ ਅੰਗ ਨੂੰ ਰਚਣ ਵਾਲਾ ਅਕਾਲ ਪੁਰਖ ਪਰਮੇਸ਼ਰ ਇੱਕੋ ਹੀ ਹੈ। ਹਾਲੇਲੂਇਆ। ਸ੍ਰਿਸ਼ਟੀ ਨੂੰ ਰਚਣ ਵਾਲਾ, ਇਨਸਾਨ ਨੂੰ ਰਚਣ ਵਾਲਾ, ਅੱਜ ਮਾਂ ਦੇ ਗਰਭ ਵਿੱਚ ਬੱਚੇ ਨੂੰ ਜਨਮ ਦਿਵਾਉਣ ਵਾਲਾ, ਪੈਦਾ ਕਰਨ ਵਾਲਾ, ਕਸੀਦਾ ਕੱਢਣ ਵਾਲਾ ਇੱਕ ਹੀ ਪਰਮੇਸ਼ਰ ਹੈ। ਅਦਨ ਦੇ ਬਾਗ 'ਚ ਕਿੰਨੇ ਪਰਮੇਸ਼ਰ ਸੀ ਭਾਈ? ਆਦਮ ਦੇ ਕਿੰਨੇ ਪਰਮੇਸ਼ਰ ਸੀ?
ਰੱਬ ਸੀ? ਕਿੰਨੇ ਸੀ ਭਾਈ? ਸ੍ਰਿਸ਼ਟੀ ਨੂੰ ਰਚਣ ਵਾਲਾ ਕਿੰਨੇ ਸੀ? ਮੈਨੂੰ ਤੇ ਤੁਹਾਨੂੰ ਬਣਾਉਣ ਵਾਲਾ? ਤੇ ਮਾਂ ਦੇ ਗਰਭ ਵਿੱਚ ਕਿੰਨੇ ਰੱਬ ਸੀ? ਜਦੋਂ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ, ਇੱਕ ਹੀ ਪਰਮੇਸ਼ਰ ਉਹਨੂੰ ਬਣਾਉਂਦਾ। ਜਦੋਂ ਬਾਹਰ ਆਉਂਦਾ, ਮੇਰਾ ਗੁਗਲੂ ਮਗਲੂ, ਤੇ ਗੁਗਲੂ ਮਗਲੂ ਚੱਲ ਬਾਬੇ ਦੇ ਚੱਲਦੇ ਆ, ਕੀ ਕੁਝ ਕਰਦਾ ਪਤਾ ਹੈ। ਤੇ ਗੁਗਲੂ ਮਗਲੂ ਜਵਾਨ ਹੁੰਦਾ, ਬੇਬੇ ਗਧੇ ਨੂੰ, ਬਾਪੂ ਆ ਬੱਕਰੇ ਛੱਤਰਾਂ ਨੂੰ ਘੋੜਾ, ਹੁੰਦਾ ਬੱਕਰਾ ਹੀ ਹੈ, ਉਹ ਵੀ ਸਿੱਖ ਜਾਂਦਾ ਸਾਰਾ ਕੁਝ ਉਵੇਂ। ਜਦੋਂ ਜਵਾਨ ਹੋ ਜਾਂਦਾ, ਫਿਰ ਉਹਦੇ ਵੀ ਕਿੰਨੇ ਰੱਬ ਹੋ ਜਾਂਦੇ ਆ। ਮਾਂ ਦੇ ਗਰਭ ਵਿੱਚ ਰਚਣ ਵਾਲਾ ਇੱਕ ਪਰਮੇਸ਼ਰ, ਜਦੋਂ ਜਵਾਨ ਹੋ ਗਿਆ, ਉਦੋਂ ਪਤਾ ਨਹੀਂ ਕਿੰਨੇ ਪਰਮੇਸ਼ਰ। ਫਿਰ ਨਸ਼ਾ ਕਰਨਾ, ਲੁੱਚਪੁਣਾ ਕਰਨਾ, ਪਤਾ ਨਹੀਂ ਕੀ ਕੁਝ ਰੌਣਕਾਂ ਮੇਲੇ ਕਰਨੇ, ਉਹ ਦੁਨੀਆ 'ਚ ਫਸ ਜਾਂਦਾ ਹੈ। ਮਾਂ ਨੂੰ ਕਹਿੰਦਾ, "ਬੁੜੀਏ, ਤੈਨੂੰ ਕੀ ਅਕਲ ਆ? ਬੁੜੀਏ, ਤੈਨੂੰ ਕੀ ਅਕਲ ਆ?" ਫਿਰ ਉਹੀ ਮਾਂ ਜਿਹੜੀ ਕਹਿੰਦੀ, "ਆਹ ਤੇਰਾ ਰੱਬ ਆ, ਆਹ ਤੇਰਾ ਰੱਬ ਹੈ," ਉਹੀ ਬੁੜੀ ਦਾ ਸਵਾਦ ਚੱਖਦੀ ਆ। ਮੰਮੀ ਨਹੀਂ ਸੁਣਦੀ, ਬੁੜੀ ਸੁਣਦੀ ਹੈ। ਉਹੀ ਡੈਡੀ ਦਾੜ੍ਹੀ ਪਟਵਾਉਂਦਾ। ਕਿਉਂ? ਜੋ ਮਾਂ ਦੇ ਗਰਭ ਤੋਂ ਪੈਦਾ ਹੋਇਆ ਪਾਪੀ ਹੈ, ਉਹ ਆਦਮ ਤੇ ਹਵਾ ਦੇ ਬਲੱਡ ਲਾਈਨ ਦੇ ਵਿੱਚੋਂ ਪੈਦਾ ਹੋਇਆ। ਉਹਨੂੰ ਅਕਾਲ ਪੁਰਖ ਪਰਮੇਸ਼ਰ ਨਾਲ ਜੋੜਨਾ ਸੀ, ਪਰ ਜੋੜਿਆ ਕਿਹਦੇ ਨਾਲ? ਜੋ ਆਪ ਜੁੜਦੇ ਤੇ ਅਕਾਲ ਪੁਰਖ ਪਰਮੇਸ਼ਰ ਨਾਲ ਜੋੜਦੇ। ਉਹ ਆਪ ਵੀ ਅੰਨ੍ਹੇ, ਆਪ ਵੀ ਪਾਪੀ। ਤੇ ਵਚਨ 'ਚ ਲਿਖਿਆ, ਅੰਨ੍ਹਾ ਅੰਨ੍ਹੇ ਨੂੰ ਰਾਹ ਨਹੀਂ ਵਿਖਾ ਸਕਦਾ, ਉਹ ਦੋਨੇ ਟੋਏ 'ਚ ਡਿੱਗਣਗੇ। ਕਹਿੰਦਾ, ਜੇ ਕਿਸੇ ਦੀ ਅੱਖ 'ਚੋਂ ਕੰਨ ਕੱਢਣਾ ਹੋਵੇ, ਕਿਹਦੇ ਕੋਲੇ ਜਾਈਦਾ? ਸਜਾਖੇ ਕੋਲੇ ਜਾਈਦਾ। ਤੇ ਹਜ਼ਾਰਾਂ ਰੱਬ ਹੈ। ਤੇ ਭੁੱਲ ਜਾਓ ਬੱਚੇ, ਕੱਲ੍ਹ ਨੂੰ ਤੁਹਾਨੂੰ ਡੈਡੀ ਮੰਮੀ ਆਖਣਗੇ, ਭੁੱਲ ਜਾਓ ਤੁਹਾਡੇ ਆਖੇ ਲੱਗਣਗੇ। ਜੇ ਨਸ਼ੇ ਕਰਨ ਵਾਲੀ ਜਗ੍ਹਾ ਤੇ ਜਾਓਗੇ, ਚੱਲ ਬਾਬੇ ਦੇ ਅੱਜ ਮਿੱਟੀ ਕੱਢ ਕੇ ਆਉਣੀ ਹੈ, ਬੋਤਲਾਂ ਸੁੱਖ ਲਓ, ਇਹ ਕੁਝ ਕਰ ਲਓ, ਪਰ ਅਕਾਲ ਪੁਰਖ ਪਰਮੇਸ਼ਰ ਨਾਲ ਨਹੀਂ ਜੋੜਨਾ। ਤੇ ਭੁੱਲ ਜਾਓ, ਕੱਲ੍ਹ ਨੂੰ ਉਹ ਨਸ਼ਾ ਨਹੀਂ ਕਰਨਗੇ। ਅੱਜ ਇਨਸਾਨ ਨਸ਼ੇ ਵਿੱਚ ਮਰ ਜਾਏ ਤੇ ਲੋਕ ਮਨਜ਼ੂਰ ਕਰਦੇ ਆ, ਪਾਪ ਦੇ ਵਿੱਚ ਲੁੱਚਪਣਾ ਕਰਕੇ ਮਰੀ ਜਾਵੇ, ਲੋਕ ਕਬੂਲ ਕਰਦੇ ਆ। ਉਦੋਂ ਕੋਈ ਨਹੀਂ ਪੁੱਛਦਾ ਤੇਰਾ ਧਰਮ ਕੀ ਹੈ। ਜੋ ਮਰਜ਼ੀ ਕਰੀ ਜਾ, ਨਸ਼ੇ ਕਰੀ ਜਾ, ਲੁੱਚਪੁਣੇ ਕਰੀ ਜਾ, ਜਿੱਥੇ ਮਰਜ਼ੀ ਮੱਥੇ ਚੜ੍ਹਾਈ ਜਾ, ਰਗੜੇ ਜੇ ਰਗੜੀ ਜਾ, ਕੋਈ ਨਹੀਂ ਪੁੱਛਦਾ ਤੇਰਾ ਧਰਮ ਕੀ ਹੈ। ਪਰ ਜਦੋਂ ਸੱਚਾਈ ਨੂੰ ਜਾਣ ਕੇ ਇੱਕ ਅਕਾਲ ਪੁਰਖ ਪਰਮੇਸ਼ਰ ਦੇ ਲੜ ਲੱਗ ਜਾਓਗੇ, ਉਦੋਂ ਕਹਿਣਗੇ ਤੇਰਾ ਧਰਮ ਬਦਲ ਗਿਆ। ਹਾਲੇਲੂਇਆ। ਮਾਂ ਦੇ ਗਰਭ ਵਿੱਚ ਰਚਣ ਵਾਲਾ ਇੱਕ ਹੀ ਪਰਮੇਸ਼ਰ, ਵਿਡੋਲ ਮਲਬੇ ਨੂੰ ਬਣਾਉਣ ਵਾਲਾ ਇੱਕ ਹੀ ਪਰਮੇਸ਼ਰ। ਵਿਡੋਲ ਮਲਬੇ ਦਾ ਮਤਲਬ ਪਤਾ ਕੀ ਹੈ? ਮੇਰੀਆਂ ਭੈਣਾਂ ਮਾਵਾਂ ਸਮਾਨ ਬੈਠੀਆਂ, ਸਾਰੇ ਜਾਣਦੇ, ਮੇਰੇ ਭਰਾ ਵੀ ਬੈਠੇ ਆ। ਜਦੋਂ ਭੈਣ ਗਰਭਵਤੀ ਹੁੰਦੀ ਹੈ, ਉਦੋਂ ਬੱਚੇ ਦਾ ਕੋਈ ਆਕਾਰ ਨਹੀਂ ਹੁੰਦਾ। ਕਿਹਨੂੰ ਕਿਹਨੂੰ ਪਤਾ ਹੈ? ਜਦੋਂ ਭੈਣ ਗਰਭਵਤੀ ਹੁੰਦੀ ਆ ਕੋਈ, ਉਹਦੇ ਗਰਭ ਦੇ ਵਿੱਚ ਬੱਚਾ ਪਲਦਾ, ਉਹਦਾ ਕੋਈ ਆਕਾਰ ਨਹੀਂ ਹੁੰਦਾ। ਸਿਰਫ ਇੱਕ ਬੀਜ ਹੁੰਦਾ, ਜਿਵੇਂ ਧਰਤੀ ਵਿੱਚ ਸੁੱਟਿਆ ਗਿਆ ਇੱਕ ਬੀਜ ਹੈ। ਫਿਰ ਹੌਲੀ ਹੌਲੀ ਉਹਦਾ ਮਲਬਾ ਤਿਆਰ ਹੁੰਦਾ ਹੈ, ਅੰਗ ਬਣਦੇ ਆ। ਤੇ ਵਚਨ 'ਚ ਲਿਖਿਆ, ਅਕਾਲ ਪੁਰਖ ਪਰਮੇਸ਼ਰ ਕਹਿੰਦਾ 139 ਜ਼ਬੂਰ ਦੇ ਵਿੱਚ, ਮੈਂ ਗਰਭ ਦੇ ਵਿੱਚ ਬੇਡੋਲ ਮਲਬੇ ਨੂੰ ਵੇਖਿਆ ਹੈ। ਉਹਨੇ ਸਾਨੂੰ ਬੇਡੋਲ ਨੂੰ ਵੀ ਵੇਖਿਆ। ਤੇਰਾ ਕੋਈ ਰੂਪ ਨਹੀਂ ਸੀ, ਤੇਰਾ ਆਕਾਰ ਨਹੀਂ ਸੀ, ਤੇਰਾ ਕੋਈ ਧਰਮ ਨਹੀਂ ਸੀ, ਤੇਰਾ ਕੋਈ ਜਾਤ ਨਹੀਂ ਸੀ, ਤੇਰਾ ਕੋਈ ਮਜ਼ਹਬ ਨਹੀਂ ਸੀ, ਤੇਰੇ ਕੋਈ ਲੱਖਾਂ ਹਜ਼ਾਰਾਂ ਰੱਬ ਨਹੀਂ ਸੀ। ਤੇਰਾ ਬੇਡੋਲ ਮਲਬਾ ਮੈਂ ਵੇਖਿਆ ਤੇ ਤੇਰਾ ਅੰਗ, ਤੇਰੇ ਰੰਗ, ਤੇਰੇ ਰੂਪ, ਤੇਰੇ ਸਰੂਪ ਨੂੰ ਮੈਂ ਬਣਾਇਆ। ਤੇਰਾ ਧਰਮ ਨਹੀਂ ਮੈਂ ਬਣਾਇਆ, ਤੇਰੀ ਜਾਤ ਨਹੀਂ ਮੈਂ ਬਣਾਈ, ਤੇਰਾ ਮਜ਼ਹਬ ਨਹੀਂ ਮੈਂ ਬਣਾਇਆ, ਤੈਨੂੰ ਇਨਸਾਨ ਬਣਾਇਆ ਹੈ, ਇਨਸਾਨੀਅਤ ਵਿੱਚ ਪੈਦਾ ਕੀਤਾ। ਪਰ ਤੇਰੀ ਮਾਂ ਨੇ, ਤੇਰੇ ਬਾਪ ਨੇ ਆਦਮ ਤੇ ਹਵਾ ਦੇ ਬਲੱਡ ਲਾਈਨ ਦੇ ਵਿੱਚ ਦੀ ਹੋ ਕੇ ਗੁਜ਼ਰਿਆ, ਉਹਨੇ ਸੱਚਾਈ ਨੂੰ ਜਾਣਿਆ ਨਹੀਂ ਤੇ ਤੈਨੂੰ ਵੀ ਪਾਪ ਦੇ ਰਾਹ ਪਾ ਦਿੱਤਾ। ਬੇਡੋਲ ਮਲਬੇ ਨੂੰ ਵੇਖਣ ਵਾਲਾ ਅਕਾਲ ਪੁਰਖ ਪਰਮੇਸ਼ਵਰ, ਰਚਣ ਵਾਲਾ ਅਕਾਲ ਪੁਰਖ ਪਰਮੇਸ਼ਵਰ। ਤੇ ਅੱਜ ਕਈ ਭੈਣਾਂ ਪਤਾ ਕੀ ਕਰਨਗੀਆਂ? ਤੇ ਅੱਜ ਕਈ ਭੈਣਾਂ ਪਤਾ ਕੀ ਕਰਨਗੀਆਂ? ਜਦੋਂ ਔਲਾਦ ਨਾ ਹੋਵੇ ਕਿਸੇ ਦੇ, ਹਾਏ ਰੱਬਾ ਸਾਨੂੰ ਵੀ ਦੇ ਦੇ, ਭਾਵੇਂ ਕੁੜੀ ਦੇ ਦੇ, ਕੁੱਖ ਤਾਂ ਸੁਲੱਖਣੀ ਹੋ ਜੇ। ਜਦੋਂ ਹੋ ਜਾਂਦੀ ਹੈ ਤੇ ਮੁੜ ਕੇ ਇੱਕ ਹਜੇ ਬੁੱਕਲ ਚ ਹੁੰਦਾ, ਹਜੇ ਮਾੜਾ ਜਿਹਾ ਉਹ ਬੈਠਣ ਜੇ ਲੱਗਦਾ, ਉਦੋਂ ਨੂੰ ਦੂਜਾ ਸਲਾਹ ਦੇਣਗੀਆਂ, ਨਹੀਂ ਭੈਣੋ ਛੱਡ ਨੀ ਪਰੇ, ਹਜੇ ਇੱਕ ਤਾਂ ਤੂੰ ਬੈਠਣ ਨਹੀਂ ਲੱਗਾ, ਸਮਿਆ ਨਹੀਂ, ਦੂਜਾ ਤੂੰ ਸਫਾਈ ਕਰਾ ਦੇ, ਕੀ ਕਰਨਾ ਤੂੰ ਸਫਾਈ ਕਰਾ ਦੇ। ਤੇ ਉਹ ਕੀ ਕਰਦੀਆਂ, ਜਾਂ ਤਾਂ ਸੱਸ ਮੱਤ ਦੇਊਗੀ ਜਾਂ ਗਵਾਂਢਣ ਦੇਊਗੀ ਤੇ ਜਾਂ ਉਸ ਭੈਣ ਦੀ ਮਾਂ ਕਹੂਗੀ, ਛੱਡ ਨੀ ਪਰੇ, ਕੀ ਲੈਣਾ ਸਤੌਲ ਤੋਂ। ਪਹਿਲਾਂ ਕੀ ਕਹਿੰਦੀ ਹੈ, ਮਿੱਠੇ ਮੇਵੇ ਆ ਤਾਂ ਮੁੱਲ ਨਹੀਂ ਮਿਲਦੇ। ਉਦੋਂ ਕਿਉਂ ਕਹੂਗੀ, ਛੱਡ ਨੀ ਪਰੇ ਸਤੌਲ ਤੋਂ, ਪਹਿਲਾਂ ਇਹਨੂੰ ਤਾਂ ਸਾਂਭ ਲਾ। ਭੁੱਲ ਜਾਂਦੀਆਂ ਕਿ ਬੇਡੋਲ ਮਲਬੇ ਨੂੰ ਬਣਾਉਣ ਵਾਲਾ ਤੇ ਵੇਖਣ ਵਾਲਾ, ਅੰਗ ਨੂੰ ਰਚਣ ਵਾਲਾ ਮੇਰੇ ਗਰਭ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਹੈ। ਉਹਨੂੰ ਜਨਮ ਦੇਣ ਤੋਂ ਪਹਿਲਾਂ ਅਸੀਂ ਕੀ ਕਰ ਦਿੰਦੇ ਆ? ਕਤਲ ਕਰ ਦਿੰਦੇ ਆ। ਕਤਲ ਕਿਹਦਾ ਹੋ ਗਿਆ? ਇੱਕ ਰੂਹ ਦਾ। ਤੇ ਜਿਹੜਾ ਮੇਰਾ ਤੇ ਤੁਹਾਡਾ ਸਰੀਰ ਹੈ, ਇਹ ਪਰਮੇਸ਼ਰ ਦਾ ਮੰਦਿਰ ਹੈ। ਇਨਸਾਨ ਹੱਥਾਂ ਦੇ ਬਣਾਏ ਮੰਦਿਰਾਂ 'ਚ ਨਹੀਂ ਰਹਿੰਦਾ। ਇਹ ਵਚਨ 'ਚ ਲਿਖਿਆ ਪਵਿੱਤਰ ਬਾਈਬਲ 'ਚ। ਉਹ ਧਾਰਮਿਕ ਸਥਾਨਾਂ ਵਿੱਚ ਨਹੀਂ ਰਹਿੰਦਾ। ਅੱਜ ਮੰਦਿਰ ਨੂੰ, ਧਰਮ ਦੇ ਹੱਥਾਂ ਦੇ ਹੱਥ ਬਣਾਈਆਂ ਚੀਜ਼ਾਂ ਨੂੰ ਲੋਕ ਪੂਜਦੇ ਆ, ਪਰ ਜਿਹੜਾ ਅਸਲੀ ਮੰਦਿਰ ਹੈ, ਇਹਨੂੰ ਕਤਲ ਕਰਨ ਬਾਰੇ ਸੋਚ ਲੈਂਦੇ ਆ, ਇਹਨੂੰ ਮੈਂ ਖਤਮ ਕਰ ਦੇਣਾ, ਮਾਰ ਦੇਣਾ। ਇਹ ਪਰਮੇਸ਼ਰ ਦਾ ਮੰਦਿਰ ਹੈ ਅਸਲੀ, ਇਹਦੇ ਵਿੱਚ ਉਹ ਬਿਰਾਜਮਾਨ ਰਹਿੰਦਾ। ਹਾਲੇਲੂਇਆ। ਪਰਮੇਸ਼ਰ ਬੇਡੋਲ ਮਲਬੇ ਨੂੰ ਵੇਖਦਾ ਹੈ। ਤੇ ਮੇਰੇ ਭੈਣੋ, ਇਹ ਕਦੇ ਗਲਤੀ ਨਾ ਕਰੋ। ਪਰਮੇਸ਼ਰ ਮਾਂ ਦੇ ਗਰਭ ਵਿੱਚ ਉਹ ਬੇਡੋਲ ਮਲਬੇ ਨੂੰ ਵੇਖ ਰਿਹਾ ਹੁੰਦਾ ਹੈ ਕਿ ਮੈਂ ਇਹਨੂੰ ਰੰਗ ਕੀ ਦੇਣਾ, ਰੂਪ ਕੀ ਦੇਣਾ, ਇਹਦੇ ਅੰਗ ਮੈਂ ਕਿੱਦਾਂ ਬਣਾਉਣੇ ਆ। ਤੇ ਵਚਨ 'ਚ ਇਹ ਵੀ ਲਿਖਿਆ ਹੋਇਆ ਹੈ ਕਿ ਮੈਂ ਤੇਰਾ ਨਾਮ ਵੀ ਜਾਣਦਾ। ਇਹ ਵੀ ਲਿਖਿਆ ਹੋਇਆ ਹੈ ਕਿ ਮੈਂ ਤੇਰੀ ਨਿਉ ਧਰਨ ਤੋਂ ਪਹਿਲਾਂ ਇਹ ਵੀ ਜਾਣਦਾ ਹਾਂ ਤੂੰ ਕਿੱਥੇ ਸੀ। ਕੌਣ ਹੈ ਉਹ? ਅਕਾਲ ਪੁਰਖ ਪਰਮੇਸ਼ਰ ਇੱਕੋ ਹੀ ਧਰਤੀ ਨੂੰ ਬਣਾਉਣ ਵਾਲਾ ਕਹਿੰਦਾ ਹੈ, ਜਦੋਂ ਧਰਤੀ ਦੀ ਨਿਉ ਨਹੀਂ ਧਰੀ, ਮੈਂ ਤੇਰਾ ਨਾਂ ਜਾਣਦਾ ਤੇ ਇਹ ਵੀ ਜਾਣਦਾ ਤੂੰ ਕਿੱਥੇ ਸੀ। ਅੱਜ ਕੋਈ ਜਾਣਦਾ ਅਸੀਂ ਕਿੱਥੇ ਸੀ?
ਇੱਕੋ ਹੀ ਅਕਾਲ ਪੁਰਖ ਪਰਮੇਸ਼ਰ ਜਾਣਦਾ ਸੀ ਕਿੱਥੇ ਸੀ। ਤੇ ਮੇਰੇ ਭੈਣੋ ਭਾਈਓ, ਇਹ ਗਲਤੀ ਕਦੇ ਨਾ ਕਰਿਆ ਕਰੋ। ਇਹ ਗੈਰ ਲੋਕ ਜਿਹੜੇ ਪਾਪ ਦੇ ਵਿੱਚ ਸੰਸਾਰ ਹੈ, ਉਹਨਾਂ ਨੂੰ ਕੋਈ ਡਰ ਨਹੀਂ ਰੱਬ ਦਾ, ਪਰ ਆਪਣੇ ਰਿਸ਼ਤੇਦਾਰਾਂ ਦੇ ਮਗਰ ਲੱਗ ਕੇ ਤੁਸੀਂ ਗਲਤੀਆਂ ਨਾ ਕਰਿਆ ਕਰੋ। ਜੇ ਹੋ ਗਈਆਂ ਤਾਂ ਅੱਜ ਤੌਬਾ ਕਰਿਓ। ਭਰੂਣ ਹੱਤਿਆ ਨਾ ਕਰੋ, ਇਹ ਪਾਪ ਹੈ। ਇਹ ਪਰਮੇਸ਼ਰ ਢਾਉਣੇ ਹੋ। ਇਹਦੇ ਨਾਲੋਂ ਤਾਂ ਮੈਂ ਇੱਕ ਸੱਚੀ ਗੱਲ ਕਹੂੰਗਾ।